ਸਤਿਗੁਰ ਨੇ। ਧਰਮੀ ਦੀ ਪਛਾਣ ਜੀਵਨ ਸੁਭਾਅ 'ਚ ਹੁੰਦੀ ਹੈ। ਗੁਰਬਾਣੀ ਮੁਤਾਬਕ ਰੱਬ ਦਾ ਪਿਆਰਾ ਧਰਮੀ ਉਹੀ ਹੈ, ਜਿਤਨੀ ਉਹਦੀ ਰਜਾ ਮਿੱਠੀ ਲੱਗਦੀ ਹੈ, ਉਤਨੇ ਆਪਾਂ ਪਿਆਰੇ ਹਾਂ ਉਹਦੇ, ਉਤਨੇ ਆਪਾਂ ਉਹਦੇ ਨੇੜੇ ਹੋ ਸਕਦੇ ਹਾਂ। ਤੋ ਖੈਰ, ਭਗਤ ਰਵਿਦਾਸ ਜੀ ਦਾ ਜੋ ਪਾਵਨ ਸ਼ਬਦ ਹੈ, ਪ੍ਰਾਣੀ ਕਿਆ ਮੇਰਾ ਕਿਆ ਤੇਰਾ। ਤਿੰਨ ਪ੍ਰਕਾਰ ਦਾ ਜੀਵਨ ਹੁੰਦਾ ਸਾਡਾ, ਖਿਆਲ ਕਰਨਾ। ਇੱਕ ਸਰੀਰਕ ਤਲ ਦਾ ਜੀਵਨ ਹੈ, ਜਿਹੜਾ ਪਸ਼ੂ ਕੋਲ ਵੀ ਹੈ, ਸਾਡੇ ਕੋਲ ਵੀ ਹੈ। ਲੋੜਾਂ ਨੇ ਉੱਥੇ, ਮੁਥਾਜੀਆਂ ਨੇ ਉੱਥੇ, ਸਰੀਰ ਤਲ ਦਾ ਜੀਵਨ ਹੈ। ਦੂਸਰਾ ਜੀਵਨ ਹੁੰਦਾ ਹੈ ਭਾਵਾਤਮਕ ਜਾਂ ਵਿਚਾਰਾਤਮਕ, ਜਾਂ ਉਹਨੂੰ ਆਪਾਂ ਮਨ ਦੇ ਤਲ ਦਾ ਕਹਿ ਲਈਏ। ਪਰ ਉੱਥੇ ਵੀ ਮੇਰ ਤੇਰ ਕਿੱਥੇ ਹੈ? ਮਨ ਦੇ ਤਲ ਤੇ। ਮਨ ਦੇ ਤਲ ਦਾ ਵਿਚਾਰ ਨਹੀਂ ਰਲਦੇ। ਮੈਂ ਕਹਿੰਦਾ ਕਈਆਂ ਕਈ ਧਰਮ ਨੇ, ਅੱਜ ਦੁਨੀਆ 'ਚ ਲੜਾਈ ਵੱਡੀ ਤੋਂ ਵੱਡੀ ਵਿਚਾਰ ਨਹੀਂ ਰਲ ਰਹੇ, ਭਾਵੇਂ ਕਈਆਂ ਦਾ ਧਰਮ ਵੀ ਇੱਕੋ ਹੀ ਹੈ। ਹੁਣ ਈਰਾਨ ਤੇ ਇਰਾਕ ਇੱਕੋ ਹੀ ਧਰਮ ਹੈ, ਮੁਹੰਮਦ ਸਾਹਿਬ ਨੂੰ ਉਹ ਵੀ ਮੰਨਦੇ ਨੇ, ਉਹ ਵੀ ਮੰਨਦੇ ਨੇ। ਪਰ ਇੱਕ ਮੁਹੰਮਦ ਸਾਹਿਬ ਤੋਂ ਬਾਅਦ ਖਲੀਫਾ ਉਮਰ ਨੂੰ ਮੰਨਦੇ ਨੇ, ਇੱਕ ਖਲੀਫਾ ਅਲੀ ਨੂੰ ਮੰਨਦੇ ਨੇ, ਇੱਕ ਸੁੰਨੀ ਨੇ, ਇੱਕ ਸ਼ੀਆ ਨੇ। ਧਰਮ ਇੱਕੋ ਹੀ ਹੈ, ਪਰ ਲੜਾਈ ਕਾਹਦੀ ਹੈ? ਵਿਚਾਰ ਨਹੀਂ ਮਿਲ ਰਹੇ, ਭਾਵ ਨਹੀਂ ਰਲ ਰਹੇ। ਉੱਥੇ ਵੀ ਦਵੈਤ ਹੁੰਦੀ ਹੈ। ਤੇ ਤੀਸਰਾ ਤਲ ਹੁੰਦਾ ਹੈ ਆਤਮ ਦਾ, ਜਿੱਥੇ ਬਾਣੀ ਸਾਨੂੰ ਲੈ ਕੇ ਜਾਂਦੀ ਹੈ, ਜਿੱਥੇ ਬਾਣੀ ਨੇ ਜੋਤ ਦੀ ਗੱਲ ਕੀਤੀ ਹੈ, ਨੂਰ ਦੀ ਗੱਲ ਕੀਤੀ ਹੈ। ਕਿਉਂਕਿ ਬਾਹਰੀ ਆਕਾਰ ਦੇ ਤੌਰ ਤੇ ਤੇ ਵਿਚਾਰ ਦੇ ਤੌਰ ਤੇ ਇੱਕ ਨਹੀਂ ਆਪਾਂ ਹੋ ਸਕਦੇ। ਮਾਫ ਕਰਨਾ, ਆਪਾਂ ਸਿੱਖ ਵੀ ਨਹੀਂ ਇੱਕ ਹੋਏ ਅੱਜ ਤੱਕ। ਆਪਾਂ ਸਿੱਖ ਵੀ ਮਰਿਆਦਾ ਇੱਕ ਨਹੀਂ ਹੈ, ਵਿਚਾਰ ਇੱਕ ਨਹੀਂ ਸਭ ਦਾ, ਖੈਰ ਉਹ ਵੱਖਰਾ ਵਿਸ਼ਾ ਹੈ। ਆਪਾਂ ਇੱਕ ਹੋ ਸਕਦੇ ਹਾਂ ਆਤਮ ਦੇ ਤਲ ਤੇ। ਤੇ ਤੇਰ ਮੇਰ ਮਿਟਦੀ ਹੀ ਉਹਦੀ ਹੈ ਜਿਹੜਾ ਆਤਮ ਦੇ ਤਲ ਤੇ ਚਲਾ ਜਾਂਦਾ ਹੈ। ਜਿਹੜਾ ਸਰੀਰ ਦੇ ਤਲ ਤੇ ਰੁਕਿਆ ਜਾਂ ਮਨ ਦੇ ਤਲ ਤੇ ਰੁਕਿਆ, ਉੱਥੇ ਦਵੈਤ ਤੇਰ ਮੇਰ ਨਹੀਂ ਮਿਟ ਸਕਦੀ, ਕਦੇ ਵੀ ਨਹੀਂ ਮਿਟਦੀ। ਤੋ ਸਰੀਰ ਦੇ ਤੌਰ ਤੇ, ਵਿਚਾਰ ਦੇ ਤੌਰ ਤੇ ਬਣਿਆ ਰਹਿੰਦਾ ਜਿੱਥੇ ਤੇਰਾ ਮੇਰਾ। ਅੱਜ ਦੁਨੀਆ ਦੀ ਕੋਈ ਵੀ ਲੜਾਈ ਹੈ, ਉਹਦਾ ਵੱਡਾ ਕਾਰਨ ਕੀ ਹੈ? ਤੇਰ ਮੇਰ ਹੈ। ਆ ਤੇਰਾ ਦੇਸ਼, ਆ ਮੇਰਾ ਦੇਸ਼, ਆ ਫਲਾਣੇ ਦੇਸ਼ ਵਾਲੇ ਨੇ, ਫਲਾਣੇ ਧਰਮ ਵਾਲੇ ਨੇ, ਫਲਾਣੀ ਇਹਨਾਂ ਦੀ ਬੋਲੀ ਹੈ, ਆਹ ਬੋਲੀ ਸਾਡੀ ਹੈ, ਇਹਨਾਂ ਦੀ ਆਹ ਜਾਤ ਹੈ, ਇਹਨਾਂ ਦਾ ਫਿਰਕਾ ਹੈ। ਜਿੰਨੀ ਵੀ ਲੜਾਈ ਹੈ, ਤੇਰ ਮੇਰ ਦੀ ਲੜਾਈ ਹੈ। ਤੇ ਇਹ ਰਹੇਗੀ ਜਿੰਨਾ ਚਿਰ ਤੱਕ ਸਰੀਰ ਦਾ ਤਲ ਹੈ ਜਾਂ ਵਿਚਾਰ ਦਾ ਤਲ ਹੈ। ਬਾਣੀ ਸਾਨੂੰ ਲੈ ਕੇ ਜਾਂਦੀ ਹੈ ਆਤਮ ਦੇ ਤਲ ਤੇ।
ਜਿੱਥੇ ਭਗਤ ਰਵਿਦਾਸ ਜੀ ਪਹੁੰਚੇ, ਜਿੱਥੇ ਭਗਤ ਕਬੀਰ ਜੀ ਪਹੁੰਚੇ, ਉਹ ਜਿਸ ਜੋਤ ਸਰੂਪ ਦਾ ਪ੍ਰਗਟਾਵਾ ਗੁਰੂ ਨਾਨਕ ਸਾਹਿਬ ਜੀ ਕਰਦੇ ਨੇ। ਤੋ ਪ੍ਰਾਣੀ ਕਿਆ ਮੇਰਾ ਕਿਆ ਤੇਰਾ। ਐ ਪ੍ਰਾਣੀ, ਮੇਰਾ ਤੇਰਾ ਕੀ ਹੈ? ਕਿੰਨਾ ਕੁ ਸਮਾਂ ਮੇਰਾ ਤੇਰਾ ਬਣਾਵਾਂਗੇ? ਕਿੰਨਾ ਕੁ ਸਮਾਂ? ਆ ਸਰੀਰ ਦੀ ਮੇਰ ਤੇਰਾ, ਮਨ ਦੀ ਮੇਰ ਤੇਰਾ, ਕਿੰਨਾ ਕੁ ਸਮਾਂ ਬਣਾ ਕੇ ਰੱਖੇਗਾ? ਜਦੋਂ ਭਗਤ ਜੀ ਕਹਿੰਦੇ ਸਰੀਰ ਹੀ ਨਹੀਂ ਰਹਿਣਾ, ਤੂੰ ਹੀ ਨਹੀਂ ਰਹਿਣਾ, ਕਿੰਨਾ ਕੁ ਸਮਾਂ ਖੁਦਗਰਜੀ ਬਣਾ ਕੇ ਰੱਖੇਗਾ? ਮੇਰਾ ਹੀ ਮੇਰਾ ਹੈ, ਆ ਤੇਰਾ ਤੇਰਾ। ਤਿੰਨ ਤਲ ਹੁੰਦੇ ਨੇ ਵੈਸੇ, ਸਭ ਤੋਂ ਨੀਵਾਂ ਤਲ ਹੁੰਦਾ ਹੈ ਉਹ ਮਨੁੱਖਾਂ ਦਾ, ਜਿਹੜੇ ਕਹਿੰਦੇ ਨੇ ਤੇਰਾ ਵੀ ਮੇਰਾ ਹੈ। ਉਹ ਪਰਾਇਆ ਹੱਕ ਵੀ ਖਾ ਗਏ, ਦੂਜੇ ਦੀਆਂ ਰੋਟੀਆਂ ਵੀ ਖਾ ਗਏ। ਜ਼ਿਆਦਾ ਜ਼ਿਆਦਾ ਜਮਾਤ ਹੈ ਦੁਨੀਆ 'ਚ ਜਿਹੜੇ ਮਲਕ ਭਾਗੋ ਵਰਗੇ, ਉਹ ਫਿਰ ਬਾਅਦ ਵਿੱਚ ਉਸ ਨੂੰ ਧਰਮ ਦੇ ਰੂਪ ਦੇ ਵਿੱਚ ਸਹੀ ਠਹਿਰਾਉਣ ਦਾ ਯਤਨ ਕਰਦੇ ਨੇ। ਤੋ ਨੀਵੇਂ ਤਲ ਦੇ ਨੇ, ਜਿੱਥੇ ਤੇਰਾ ਵੀ ਮੇਰਾ, ਮੇਰਾ ਤੇ ਹੈ ਹੀ ਮੇਰਾ, ਮੈਨੂੰ ਤੇ ਤਨਖਾਹ ਮਿਲੀ ਮਿਲੀ ਹੈ, ਹੁਣ ਮੈਂ ਰਿਸ਼ਵਤ ਵੀ ਲੈ ਲਵਾਂ, ਮੈਨੂੰ ਤੇ ਜ਼ਮੀਨ ਇੰਨੀ ਮਿਲੀ ਮਿਲੀ ਹੈ, ਨਾਲ ਥੋੜ੍ਹੀ ਜਿਹੀ ਪਾਰਕ ਹੋਰ ਵੀ ਮੱਲ ਲਵਾਂ। ਇਹ ਜਮਾਤ ਜ਼ਿਆਦਾ ਹੁੰਦੀ ਹੈ, ਨੀਵੇਂ ਤਲ ਦੀ ਹੈ। ਤੇ ਦੂਸਰੇ ਹੁੰਦੇ ਨੇ ਜਿਹੜੇ ਕਹਿੰਦੇ ਨੇ ਮੇਰਾ ਮੇਰਾ, ਤੇਰਾ ਤੇਰਾ ਹੈ। ਬਸ। ਸਭ ਤੋਂ ਉੱਚੇ ਹੁੰਦੇ ਨੇ ਜਿਹੜੇ ਕਹਿੰਦੇ ਨੇ ਜੋ ਕਿਛ ਹੈ ਸੋ ਤੇਰਾ। ਅਸਲ ਸੇਵਾ ਪਰਉਪਕਾਰ ਵਰਤੇਗਾ ਹੀ ਉੱਥੇ ਜਿਹਨੇ ਇਹ ਗੱਲ ਸਮਝੀ ਹੈ ਵੀ ਮੇਰਾ ਨਹੀਂ ਹੈ, ਤੇਰਾ। ਉਹ ਫਿਰ ਸੋਚੇਗਾ ਵੀ ਮੈਂ ਆਪਣੇ ਵਾਸਤੇ ਥੋੜ੍ਹਾ ਵਰਤਣਾ, ਉਹ ਫਿਰ ਵੰਡੇਗਾ, ਉਹ ਫਿਰ ਸੇਵਾ 'ਚ ਸਹਿਯੋਗ ਪਾਉਂਦਾ ਹੈ। ਜਿਵੇਂ ਆਪਾਂ ਸਰਦਾਰ ਸਤਬੀਰ ਸਿੰਘ ਕੋਹਲੀ ਨੂੰ ਯਾਦ ਕਰ ਰਹੇ ਹਾਂ ਵੀ ਮੇਰੇ ਬੱਚੇ ਥੋੜ੍ਹਾ ਪੜ੍ਹਨਗੇ, ਇਹ ਪੜ੍ਹਾਈ ਹੋਰਾਂ ਨੂੰ ਵੀ ਮਿਲ ਜਾਏ, ਬੜੀ ਵੱਡੀ ਬਾਤ ਹੈ। ਵੇਖੋ, ਉਹ ਬਾਣੀ ਨੇ ਦੋ ਰੁੱਖਾਂ ਦਾ ਜ਼ਿਕਰ ਕੀਤਾ, ਮੈਂ ਬੇਨਤੀ ਕਰਾਂ। ਵੈਸੇ ਤੇ ਕਈ ਬਾਣੀ 'ਚ ਵਾਂਸ ਦਾ ਵੀ ਜ਼ਿਕਰ ਆਉਂਦਾ ਹੈ, ਕਿੱਕਰ ਦਾ ਵੀ ਜ਼ਿਕਰ ਆਉਂਦਾ ਹੈ, ਕਿੱਕਰ ਬੀਜੈ ਜੱਟ। ਪਰ ਦੋ ਰੁੱਖ, ਇੱਕ ਸਿੰਬਲ ਦਾ, ਇੱਕ ਚੰਦਨ ਦਾ। ਬਾਣੀ ਕਹਿੰਦੀ ਚੰਦਨ ਕਬੀਰ ਚੰਦਨ ਕਾ ਬਿਰਵਾ ਭਲਾ ਬੇੜਿਓ ਢਾਕ ਪਲਾਸ। ਚੰਦਨ ਦਾ ਬੂਟਾ ਬੜਾ ਛੋਟਾ ਜਿਹਾ ਹੈ, ਬਾਵਨ ਚੰਦਨ ਵੀ ਸ਼ਬਦ ਆਇਆ ਹੈ। ਪਰ ਦੂਸਰਾ ਸਿੰਮਲ ਰੁੱਖ ਸਰਾਇਰਾ ਅਤ ਦੀਰਘ ਅਤ ਮੁੱਚ, ਓਏ ਜੋ ਆਵੈ ਆਸ ਕਰ ਜਾਹੇ ਨਿਰਾਸੇ ਕਿਤ, ਫਲ ਫਿੱਕੇ ਫੁੱਲ ਬਕ ਬਕੇ ਕੰਮ ਨਾ ਆਵੈ ਪਤ। ਤੁਹਾਡੇ ਚੰਡੀਗੜ੍ਹ 'ਚ ਬੜੇ ਨੇ ਸਿੰਬਲ ਦੇ ਰੁੱਖ।
ਮਾਫ ਕਰਨਾ, ਉਹ ਸਿੰਬਲ ਦੇ ਰੁੱਖ ਹੈ ਬਹੁਤ ਵੱਡੇ ਉੱਚੇ, ਸ਼ਾਖਾਵਾਂ ਬਹੁਤ ਨੇ, ਪਰ ਕੰਮ ਨਹੀਂ ਕਿਸੇ ਦੇ ਆਏ। ਆਪਣੀਆਂ ਹੀ ਸ਼ਾਖਾਵਾਂ ਵਧਾਈਆਂ ਨੇ ਉਹਨਾਂ ਨੇ। ਸਿੰਬਲ ਦਾ ਰੁੱਖ ਆਪਣੀ ਸ਼ਾਖਾ ਲੰਬੀ ਕਰ ਲੈਂਦਾ, ਆਪ ਮੋਟਾ ਹੋ ਜਾਂਦਾ ਹੈ। ਪੰਛੀ ਆਏ, ਕੋਈ ਫਲ ਨਹੀਂ ਮਿਲਿਆ। ਰਾਹੀ ਆਇਆ ਥੱਕਾ ਟੁੱਟਾ, ਕੋਈ ਛਾਂ ਨਹੀਂ ਮਿਲੀ, ਕਿਉਂਕਿ ਉਹਦੀ ਛਾਂ ਵੀ ਚੱਜ ਦੀ ਨਹੀਂ ਹੁੰਦੀ। ਉਹ ਕੋਈ ਉਹਦੇ ਨਾਲ ਮੰਜੀ ਦੀ ਬਾਹੀ ਨਹੀਂ ਬਣਾ ਸਕਿਆ, ਟੁੱਟ ਜਾਂਦੀ ਹੈ। ਉਹਦੀ ਨਾ ਬਾਹੀ ਬਣੀ, ਨਾ ਸੇਰੂ ਬਣਿਆ, ਨਾ ਮੰਜਾ ਬਣਿਆ, ਨਾ ਪੀੜ੍ਹਾ ਬਣਿਆ। ਤੋ ਸਤਿਗੁਰ ਨੇ ਕਿਹਾ ਇੱਕ ਜੀਵਨ ਹੁੰਦਾ ਸਿੰਬਲ ਦੇ, ਜਿਨ੍ਹਾਂ ਨੇ ਆਪਣਾ ਫੈਲਾਅ ਕਰ ਲਿਆ ਬਹੁਤ, ਉਹਨਾਂ ਦਾ ਆਪਣੇ ਪਰਿਵਾਰ, ਕਈ ਤੇ ਪਰਿਵਾਰ ਦੇ ਵੀ ਕੰਮ ਨਹੀਂ ਆਉਂਦੇ, ਮਾਂ ਪਿਓ ਦੇ ਵੀ ਨਹੀਂ ਕੰਮ ਆਏ, ਧਰਮ ਦੇ ਵੀ ਕੰਮ ਨਹੀਂ ਆਏ, ਮਾਨਵਤਾ ਦੇ ਕੰਮ ਨਹੀਂ ਆਏ, ਬਸ ਸਾਰੀ ਜ਼ਿੰਦਗੀ ਮੈਂ ਮੇਰੀ 'ਚ ਹੀ ਲੰਘ ਜਾਂਦੀ ਹੈ। ਉਹ ਬਾਣੀ ਨੇ ਇੱਕ ਸਾਡੇ ਸਾਹਮਣੇ ਤਸਵੀਰ ਰੱਖੀ ਹੈ ਸਿੰਬਲ ਦੀ। ਬਾਣੀ ਕਹਿੰਦੀ ਸਿੰਬਲ ਨਾ ਬਣੀ ਤੂੰ, ਜੇ ਬਣਨਾ ਚੰਦਨ ਵਰਗਾ ਬਣ ਜਾ। ਚੰਦਨ ਦਾ ਬੂਟਾ ਬਹੁਤ ਛੋਟਾ ਹੈ, ਆਪਣੀ ਖੁਸ਼ਬੂ ਵੀ ਵੰਡਦਾ, ਆਪਣੀ ਸ਼ੀਤਲਤਾ ਵੀ ਵੰਡਦਾ। ਸੱਪ ਆਉਂਦੇ ਨੇ, ਸ਼ੀਤਲਤਾ ਮਿਲਦੀ ਹੈ ਤਾਂ ਹੀ ਆਉਂਦੇ ਨੇ। ਚੰਦਨ ਦੇ ਬੂਟੇ ਲਾਗੇ ਕੋਈ ਅਰਿੰਡ ਦਾ ਬੂਟਾ ਉੱਗਿਆ, ਕੋਈ ਨਿੰਮ ਦਾ ਬੂਟਾ ਉੱਗਿਆ, ਉਹਨੇ ਆਪਣੀ ਖੁਸ਼ਬੂ ਉਹਨੂੰ ਵੀ ਵੰਡ ਦਿੱਤੀ ਵੀ ਸੱਜਣਾ ਚੱਲ, ਤੇਰੇ 'ਚ ਕੱਲੀ ਮੇਰੇ 'ਚ ਹੀ ਖੁਸ਼ਬੂ ਨਾ ਆਏ, ਤੇਰੇ 'ਚ ਵੀ ਆਉਣੀ ਚਾਹੀਦੀ ਹੈ। ਇਹ ਧਰਮੀ ਦੀ ਪਛਾਣ ਹੁੰਦੀ ਹੈ। ਤੋ ਸਾਹਿਬ ਨੇ ਕਿਹਾ ਵੀ ਵੇਖੀ ਮੇਰੇ ਮੇਰੇ ਤੱਕ ਨਾ ਰਹਿ ਜਾਈ। ਆ ਸਗੋਂ ਭਗਤ ਕਬੀਰ ਜੀ ਦਾ ਇੱਕ ਸ਼ਬਦ ਆਉਂਦਾ ਹੈ, ਲੰਕਾ ਗੜ੍ਹ ਸੋਨੇ ਕਾ ਭਇਆ ਮੂਰਖ ਰਾਵਣ ਕਿਆ ਲੈ ਗਿਆ। ਜਿਹਨੇ ਆਪਣਾ ਕਿਲ੍ਹਾ ਸੋਨੇ ਦਾ ਬਣਾ ਲਿਆ, ਦਰਵਾਜ਼ੇ ਸੋਨੇ ਦੇ ਬਣਾ ਲਏ। ਲੰਕਾ ਗੜ੍ਹ ਸੋਨੇ ਕਾ ਭਇਆ ਮੂਰਖ ਰਾਵਣ ਕਿਆ ਲੈ ਗਿਆ, ਕੀ ਲੈ ਕੇ ਗਏ? ਜਾਂ ਸਾਹਿਬ ਜੀ ਦਾ ਬਚਨ ਆਉਂਦਾ, ਲੰਕਾ ਸਾ ਕੋਟ ਸਮੁੰਦ ਸੀ ਖਾਈ, ਤਿਹ ਰਾਵਣ ਘਰ ਖਬਰ ਨਾ ਪਾਈ। ਉਸ ਰਾਵਣ ਦੇ ਘਰ ਦੀ ਅੱਜ ਕੋਈ ਖਬਰ ਨਹੀਂ ਹੈ। ਕੋਈ ਨੈਵੀਗੇਸ਼ਨ ਤੋਂ ਤੁਸੀਂ ਰਾਵਣ ਦਾ ਕਿਲ੍ਹਾ ਲੱਭੋ, ਸੋਨੇ ਦੀ ਇੱਟਾਂ ਲੱਭ ਲਓ, ਸ਼੍ਰੀਲੰਕਾ ਵਾਲਿਆਂ ਕੋਲ ਰੋਟੀ ਨਹੀਂ ਲੱਭ ਰਹੀ ਸੀ ਪਿੱਛੇ ਜੇ। ਉਹ ਕਿੱਥੇ ਗਈਆਂ ਸੋਨੇ ਦੀਆਂ ਇੱਟਾਂ, ਕਿੱਥੇ ਗਿਆ ਕਿਲ੍ਹਾ? ਭਗਤ ਕਬੀਰ ਜੀ ਕਹਿੰਦੇ ਤਿਹ ਰਾਵਣ ਘਰ ਖਬਰ ਨਾ ਪਾਈ। ਉਹਦਾ ਅਰਥ ਹੈ ਉਸ ਰਾਵਣ ਦੇ ਘਰ ਦੀ ਅੱਜ ਖਬਰ ਨਹੀਂ ਮਿਲਦੀ। ਜਿਹੜੇ ਆਪਣੇ ਤੱਕ ਜਿਉਂਦੇ ਨੇ ਉਹਨਾਂ ਦੀ ਖਬਰ ਨਹੀਂ ਮਿਲਦੀ, ਖਬਰ ਮਿਲਦੀ ਹੈ ਜਿਹੜੇ ਰੱਬ ਨਾਲ ਜੁੜ ਕੇ ਜਿਉਂਦੇ ਨੇ। ਕਬੀਰ ਜੀ ਦੀ ਖਬਰ ਅੱਜ ਵੀ ਮਿਲਦੀ। ਆਪਾਂ 12 ਤਰੀਕ ਨੂੰ ਦਿਹਾੜਾ ਮਨਾ ਰਹੇ ਹਾਂ ਭਗਤ ਰਵਿਦਾਸ ਜੀ ਦਾ, ਖਬਰ ਮਿਲ ਰਹੀ ਹੈ, ਉਹਨਾਂ ਦੀ ਬਾਣੀ ਹੈ।
ਜਿਹੜੇ ਨਿੱਜ ਤੋਂ ਉੱਪਰ ਉੱਠ ਕੇ ਜਿਉਂਦੇ ਨੇ, ਉਹਨਾਂ ਦੀ ਸਦਾ ਖਬਰ ਰਹਿੰਦੀ ਹੈ ਦੁਨੀਆ ਨੂੰ। ਨਹੀਂ ਤੇ ਤਿਹ ਰਾਵਣ ਘਰ ਖਬਰ ਨਾ ਪਾਈ, 1 ਲੱਖ ਪੂਤ 1.25 ਲੱਖ ਨਾਤੀ, ਤਿਹ ਰਾਵਣ ਘਰ ਦੀਆ ਨਾ ਬਾਤੀ। ਸੂਰਜ ਚੰਦ ਜਾ ਕੇ ਤਪਤ ਰਸੋਈ, ਬੈਸੰਤਰ ਜਾ ਕੇ ਕਪਰੇ ਧੋਈ। ਉਹ ਭੱਠੀਆਂ ਬਲਦੀਆਂ ਰਹਿੰਦੀਆਂ ਸੀ ਸਦਾ, ਸੋਡਾ ਪਾ ਕੇ ਪਾਣੀ 'ਚੋਂ ਕੱਪੜੇ ਧੋਂਦੇ ਰਹਿੰਦੇ ਸੀ ਧੋਬੀ। ਤੇ ਰਸੋਈ 'ਚ ਭੱਠੀਆਂ ਬਲਦੀਆਂ ਸੀ ਸਦਾ ਹੀ, ਪਰ ਕਿੱਥੇ ਗਈ? ਇਹ ਕਿਉਂ ਸ਼ਬਦ ਆਖੇ ਨੇ? ਤਾਂ ਕਰਕੇ ਸਾਹਿਬ ਕਹਿੰਦੇ ਸਵਾਰਥੀ ਆਪਣੇ ਤੱਕ ਨਾ ਜਿਉਣਾ ਜੀਣਾ ਕਰੀਂ, ਨਹੀਂ ਤੇ ਕੁਝ ਨਹੀਂ, ਕਾਲ ਨੇ ਕੁਝ ਨਹੀਂ ਛੱਡਣਾ ਤੇਰੇ ਕੋਲ। ਥੋੜ੍ਹਾ ਬਹੁਤ ਨਿੱਜ ਤੋਂ ਉੱਪਰ ਉੱਠ, ਸਮੁੱਚਤਾ ਵੱਲ ਜਾਏਗਾ, ਫੈਲ ਜਾਏਗਾ ਤੂੰ, ਬਹੁਤ ਵੱਡਾ ਤੇਰਾ ਰੂਪ ਹੋ ਜਾਏਗਾ, ਫਿਰ ਕਾਲ ਤੈਨੂੰ ਮਿਟਾ ਨਹੀਂ ਸਕੇਗਾ। ਨਹੀਂ ਤੇ ਸਾਹਿਬ ਜੀ ਕਹਿੰਦੇ ਪ੍ਰਾਣੀ ਕਿਆ ਮੇਰਾ ਕਿਆ ਤੇਰਾ, ਜੈਸੇ ਤਰਵਰ ਪੰਖ ਬਸੇਰਾ। ਕਿੱਦਾਂ? ਜਿਵੇਂ ਤਰਵਰ ਕਹਿੰਦੇ ਨੇ ਰੁੱਖ, ਬਾਣੀ ਕਹਿੰਦੀ ਸੰਸਾਰ ਮੰਨ ਲਓ ਇੱਕ ਰੁੱਖ ਹੈ, ਰੁੱਖ ਤੇ ਸ਼ਾਮ ਨੂੰ ਪੰਛੀ ਆਏ, ਸਵੇਰੇ ਉੱਡ ਜਾਂਦੇ ਨੇ। ਰੁੱਖ, ਸੰਸਾਰ ਵੀ ਇਸੇ ਤਰ੍ਹਾਂ। ਆ ਜਿਹੜਾ ਜੀਵ ਆਤਮਾ ਰੂਪੀ ਪੰਖੀ ਹੈ, ਇਹ ਕੁਝ ਸਮੇਂ ਵਾਸਤੇ ਆਇਆ ਹੈ, ਰਾਤ ਜ਼ਿੰਦਗੀ ਦੀ ਬਤੀਤ ਹੋਈ, ਸਵੇਰੇ ਉੱਡ ਜਾਣਾ ਹੈ। ਬਿਰਖੈ ਹੇਠ ਸਭ ਜੰਤ ਇਕੱਠੇ, ਇੱਕ ਤੱਤੇ ਇੱਕ ਬੋਲਣ ਮਿੱਠੇ, ਅਸਤ ਅਦੋਤ ਭਇਆ ਉੱਠ ਚੱਲੈ, ਜਿਉਂ ਜਿਉਂ ਔਧ ਵਿਹਾਣੀ ਹੈ। ਮੇਰੇ ਗੁਰਦੇਵ ਕਹਿੰਦੇ ਰੁੱਖ ਦੇ ਉੱਤੇ ਪੰਛੀ ਆ ਕੇ ਬਹਿ ਗਏ, ਇੱਕ ਤੱਤੇ ਬੋਲਦੇ ਨੇ, ਇੱਕ ਮਿੱਠੇ ਬੋਲਦੇ ਨੇ। ਤੱਤੇ ਕੁੜੱਤਨ ਕ੍ਰੋਧ ਨਾਲ ਭਰੇ ਹੋਏ, ਮੈਂ ਮੇਰੀ ਨਾਲ ਭਰੇ ਹੋਏ। ਉੱਡ ਦੋਨੋਂ ਗਏ, ਵੇਖੋ ਰਹਿਣਾ ਕਿਸੇ ਨੇ ਨਹੀਂ। ਸਰੀਰ ਬਾਣੀ ਕਹਿੰਦੀ ਕਿਸੇ ਦਾ ਨਹੀਂ ਰਹਿੰਦਾ। ਰਾਣਾ ਰਾਓ ਨਾ ਕੋ ਰਹੈ, ਰੰਗ ਨਾ ਤੁੰਗ ਫਕੀਰ। ਗਰੀਬ ਹੈ, ਅਮੀਰ ਹੈ। ਤਾਂ ਹੀ ਕਹਿੰਦੇ ਦੁਨੀਆ 'ਚ ਨਾ ਧਰਮ ਵੱਖੋ ਵੱਖ ਨੇ, ਵਿਚਾਰਧਾਰਾਵਾਂ ਵੱਖੋ ਵੱਖ ਨੇ, ਪਰ ਇੱਕ ਨਾਲ ਸਭ ਸਹਿਮਤ ਨੇ। ਹਿੰਦੂ ਵੀ ਸਹਿਮਤ ਹੈ, ਮੁਸਲਮਾਨ ਵੀ ਸਹਿਮਤ ਹੈ, ਸਿੱਖ ਵੀ ਸਹਿਮਤ ਹੈ, ਬੋਧੀ ਜੈਨੀ, ਕਿਹੜੇ ਨਾਲ? ਮੌਤ ਨਾਲ। ਮੌਤ ਸਭ ਦੀ ਸਾਂਝੀ ਹੈ, ਰੱਬ ਵੀ ਬਾਣੀ ਕਹਿੰਦੀ ਸਾਂਝਾ ਹੀ ਹੈ। ਤੋ ਉਹ ਸਭ ਨੂੰ ਆਉਣੀ ਹੈ। ਪੰਛੀ ਦੋਨੋਂ ਉੱਡ ਗਏ, ਜਿਹੜਾ ਰੌਲਾ ਪਾਉਂਦੇ ਸੀ, ਕੌੜਾ ਬੋਲਦੇ ਸੀ, ਸਾਹਿਬ ਕਹਿੰਦੇ ਉਹ ਵੀ ਉੱਡ ਗਏ, ਮਿੱਠਾ ਬੋਲਦੇ ਉਹ ਵੀ ਉੱਡ ਗਏ, ਸਰੀਰ ਨਹੀਂ ਰਹੇ, ਪਰ ਦੁਨੀਆ ਘਰ ਦੇ ਵਿਹੜੇ ਵਾਲੇ ਯਾਦ ਕਰਦੇ ਨੇ ਕਿਹੜੇ ਪੰਛੀਆਂ ਨੂੰ? ਜਿਨ੍ਹਾਂ ਨੇ ਮਿੱਠੇ ਬੋਲ ਬੋਲੇ ਨੇ।
ਅਸਤ ਅਦੋਤ ਭਇਆ ਉਠ ਚੱਲੈ। ਬਿਰਖੈ ਹੇਠ ਸਭ ਜੰਤ ਇਕੱਠੇ, ਇੱਕ ਤੱਤੇ ਇੱਕ ਬੋਲਣ ਮਿੱਠੇ। ਕਈਆਂ ਦਾ ਜੀਵਨ ਮਿਠਾਸ ਨਾਲ ਭਰਿਆ, ਸੇਵਾ ਪਰਉਪਕਾਰ ਬਾਣੀ ਨਾਮ ਨਾਲ ਭਰਿਆ, ਸਰਬੱਤ ਦੇ ਭਲੇ ਦੇ ਆਹਰ 'ਚ ਲੱਗੇ ਰਹੇ ਤੇ ਦੁਨੀਆ ਯਾਦ ਕਰਦੀ ਵੀ ਦੁਬਾਰਾ ਫੇਰ ਵਰਤੇ। ਆਪਾਂ ਯਾਦ ਕਰਦੇ ਹਾਂ ਨਾ, ਭਗਤ ਫੇਰ ਆਉਣ, ਗੁਰੂ, ਠੀਕ ਹੈ, ਉਹ ਸਤਿਗੁਰ ਦਾ ਸਰੂਪ ਹੈ, ਪਰ ਆਪਾਂ ਫੇਰ ਵੀ ਉਹ ਜਿਨ੍ਹਾਂ ਨੇ ਮਿੱਠੇ ਬੋਲੇ ਤੇ ਤੱਤੇ ਬੋਲੇ, ਉਹ ਕਹਿੰਦੇ ਚੰਗਾ ਉੱਡ ਗਏ, ਪਹਿਲੋਂ ਉੱਡ ਜਾਂਦੇ ਚੰਗਾ ਸੀ। ਉਹ ਨਹੀਂ, ਇਹ ਸਤਿਗੁਰ ਤਾਂ ਹੀ ਸਾਹਿਬ ਕਹਿੰਦੇ ਨੇ, ਪ੍ਰਾਣੀ ਕਿਆ ਮੇਰਾ ਕਿਆ ਤੇਰਾ, ਜੈਸੇ ਤਰਵਰ ਪੰਖ ਬਸੇਰਾ। ਫਿਰ ਅੱਗੇ, ਕਿਉਂਕਿ ਜਿੱਥੇ ਸਾਡਾ ਮੇਰ ਤੇਰ ਜੁੜਿਆ ਹੈ, ਫਿਰ ਉਹਦੀ ਗੱਲ ਕੀਤੀ ਹੈ, ਉਹਦਾ ਨਕਸ਼ਾ ਸਾਡੇ ਸਾਹਮਣੇ ਰੱਖਿਆ ਵੀ ਤੂੰ ਕਿਹਦਾ ਗੁਮਾਨ ਕਰਦਾ ਹੈ। ਜਲ ਕੀ ਭੀਤ ਪਵਨ ਕਾ ਥੰਬਾ, ਰਕਤ ਬੂੰਦ ਕਾ ਗਾਰਾ। ਆ ਪਾਣੀ ਜ਼ਿਆਦਾ ਹੈ, ਧਰਤੀ ਘੱਟ ਹੈ, ਖੁਸ਼ਕੀ ਘੱਟ ਹੈ, ਪਾਣੀ ਜ਼ਿਆਦਾ ਹੈ। ਇਸੇ ਤਰ੍ਹਾਂ ਸਾਡੇ 'ਚ ਵੀ ਪਾਣੀ ਜ਼ਿਆਦਾ ਹੈ। ਤਾਂ ਹੀ ਸਾਹਿਬ ਨੇ ਕਿਹਾ, ਜਲ ਕੀ ਭੀਤ, ਦੀਵਾਰ ਆ ਕੰਧ, ਪਵਨ ਕਾ ਥੰਬਾ, ਸਵਾਸਾਂ ਦਾ ਆਸਰਾ ਹੈ ਇਸ ਨੂੰ। ਕਾਹਦਾ ਥੰਬਾ ਮਿਲਿਆ? ਇਹ ਕਿਹਦੇ ਆਸਰੇ ਚੱਲ ਰਹੀ ਹੈ ਦੇਹੀ? ਸਵਾਸ ਦੇ ਆਸਰੇ। ਸਵਾਸ ਨਹੀਂ ਰਿਹਾ, ਕੁਝ ਵੀ ਨਹੀਂ ਰਹਿ ਜਾਂਦਾ। ਕਾਢੋ ਕਾਢ ਹੋਈ, ਕੋਈ ਨਹੀਂ ਸਾਂਝ ਪਾਉਣੀ ਚਾਹੁੰਦਾ। ਜਲ ਕੀ ਭੀਤ ਪਵਨ ਕਾ ਥੰਬਾ, ਰਕਤ ਬੂੰਦ ਕਾ ਗਾਰਾ। ਆ ਰਕਤ ਬੂੰਦ ਦਾ ਗਾਰਾ ਹੈ। ਹਾਡ ਮਾਸ ਨਾੜੀ ਕੋ ਪਿੰਜਰ, ਹੱਡੀਆਂ ਨੇ, ਕੁਝ ਮਾਸ ਹੈ, ਕੁਝ ਨਾੜੀਆਂ ਨੇ, ਇੱਕ ਗੰਦਗੀ ਦੀ ਪੋਟਲੀ ਹੈ। ਸਾਹਿਬ ਬਚਨ ਕਰਦੇ ਨੇ। ਆ ਬਾਣੀ ਚ ਇੱਕ ਬਚਨ ਆਉਂਦਾ, ਕਰਪੂਰ ਪੁਹਪ ਸੁਗੰਧਾ ਪਰਸ ਮਾਨੁਖੈ ਦੇਹ ਮਲਿਨੰ। ਫੁੱਲ ਹੈ, ਮਹਿੰਗੇ ਇਤਰ ਤੁਸੀਂ ਲਿਆਉਂਦੇ ਹੋ, ਕਿਤਨੀਆਂ ਖੁਸ਼ਬੂਦਾਰ ਚੀਜ਼ਾਂ ਸਰੀਰ ਦੇ ਸੰਪਰਕ ਚ ਆ ਜਾਣ, ਕੁਝ ਘੰਟਿਆਂ ਬਾਅਦ ਉਹ ਬਦਬੂ ਨਾਲ ਭਰ ਜਾਂਦੀਆਂ। ਕਿੰਨੀ ਉਹਨਾਂ 'ਚ ਬਦਬੂ ਆ ਜਾਂਦੀ ਹੈ। ਤੋ ਸਾਹਿਬ ਕਹਿੰਦੇ ਰੁਦਾ ਆ ਜਿਹੜਾ ਇਹਦੇ 'ਚ ਖੂਨ ਚੱਲਦਾ ਹੈ, ਮਜਾ ਇਹਦੇ 'ਚ ਮਿੱਝ ਹੈ ਜਿਹੜੀ, ਅਥ ਗਰਬੇਨ ਅਗਿਆਨਣੋ, ਤੂੰ ਇਹਦਾ ਹੰਕਾਰ ਕਰਦਾ ਹੈ। ਜਲ ਕੀ ਭੀਤ ਪਵਨ ਕਾ ਥੰਬਾ, ਰਕਤ ਬੂੰਦ ਕਾ ਗਾਰਾ, ਹਾਡ ਮਾਸ ਨਾੜੀ ਕੋ ਪਿੰਜਰ, ਪੰਖੀ ਬਸੈ ਵਿਚਾਰਾ। ਇਹ ਵਸ ਰਿਹਾ ਪੰਖੀ, ਚੱਲ ਰਹੇ ਨੇ ਸਵਾਸ। ਉਹ ਫਿਰ ਉਹੀ ਗੱਲ, ਸਮਰਪਣ ਦੀ ਗੱਲ ਹੈ, ਸੰਘਰਸ਼ ਦੀ ਗੱਲ ਨਹੀਂ ਹੈ। ਸਵਾਸ ਆ ਰਹੇ ਨੇ ਬਸ, ਉਹਦੀ ਰਜ਼ਾ ਹੈ, ਉਹਦਾ ਨਿਜ਼ਾਮ ਵਾਹਿਗੁਰੂ ਦਾ।
ਤੋ ਸਾਹਿਬ ਜੀ ਕਹਿੰਦੇ ਉਹਦੇ ਹੱਥ ਵਿੱਚ ਹੈ ਜਨਮ, ਉਹਦੇ ਹੱਥ ਵਿੱਚ ਹੈ ਮਰਨ। ਤੇਰੇ ਕੋਲ ਅਵਸਰ ਹੈ ਵਿਚਕਾਰ, ਤੇ ਉਹ ਵੀ ਤੂੰ ਖੁਦਗਰਜੀ ਮੈਂ ਮੇਰੀ ਚ ਨਾ ਬਤੀਤ ਕਰਦੀ, ਉੱਥੋਂ ਤੱਕ ਹੀ ਨਾ ਰਹਿ ਜਾਏ। ਫਿਰ ਭਗਤ ਜੀ ਨੇ ਜ਼ਿਕਰ ਕੀਤਾ, ਰਾਖੋ ਕੰਧ ਉਸਾਰੋ ਨੀਵਾਂ, ਸਾਢੇ ਤੀਨ ਹਾਥ ਤੇਰੀ ਸੀਵਾਂ। ਸੀਵਾਂ, ਸੀਵਾਂ ਦਾ ਅਰਥ ਹੈ ਸੀਮਾ, ਦਾਇਰਾ ਕਹਿ ਲਈਏ। ਆ ਭਾਵੇਂ ਕਿਸੇ ਦਾ ਸਰੀਰ ਲੰਬਾ ਹੈ, ਕੋਈ 6 ਫੁੱਟ ਦਾ, 6.5 ਫੁੱਟ ਦਾ, ਕੋਈ 5, 5.5 ਫੁੱਟ ਦਾ, ਸਾਡਾ ਕੂਹਣੀ ਤੋਂ ਲੈ ਕੇ ਉਂਗਲ ਤੱਕ ਇੱਕ ਹੱਥ ਬਣਦਾ। ਹਰੇਕ ਦਾ ਸਰੀਰ ਉਹਦੇ 3.5 ਹੱਥ ਬਣਦਾ। ਉਹ ਬਾਣੀ 'ਚ ਪ੍ਰਮਾਣ ਕਈ ਵਾਰ ਆਇਆ। ਤੋ ਸਾਹਿਬ ਕਹਿੰਦੇ ਸਾਨੂੰ ਤੇ 3.5 ਹੱਥ ਹੀ ਥਾਂ ਚਾਹੀਦਾ, ਭਾਵੇਂ ਜਦੋਂ ਤੁਰਦੇ ਹਾਂ ਤਾਂ ਉਚਾਈ, ਜਦੋਂ ਸੌਂਦੇ ਹਾਂ ਮੰਜੇ ਤੇ ਲੰਬਾਈ। ਇੱਕ ਮੰਜੇ ਤੇ ਸੌਂਦੇ ਹਾਂ, 3.5 ਹੱਥ ਹੀ ਚਾਹੀਦਾ। ਰਾਖੋ ਕੰਧ ਉਸਾਰੋ ਨੀਵਾਂ, ਇਹਦਾ ਅਰਥ ਹੈ ਵੀ ਇਹ ਨਾ ਹੋਏ ਤੂੰ ਬਾਹਰ ਦੀਆਂ ਨੀਹਾਂ ਪੱਕੀਆਂ ਕਰਦਾ ਰਹੀਂ, ਆਹ ਵੀ ਮੇਰਾ, ਆਹ ਵੀ ਮੇਰਾ, ਆਹ ਵੀ ਮੇਰਾ, ਤੇਰੇ ਕੋਲ ਤੇ 3.5 ਹੱਥ ਹੈ, ਉਹ ਵੀ ਫਿਰ ਬਾਅਦ ਵਿੱਚ ਹੁੰਜਾ ਮਾਰ ਦਿੰਦੇ ਨੇ। ਅੱਜ ਕੱਲ੍ਹ ਤੇ ਤੁਹਾਨੂੰ ਪਤਾ ਹੀ ਹੈ, ਪਹਿਲੋਂ ਹੁੰਦਾ ਸੀ ਥਾਂ ਰੱਖਦੇ ਸੀ, ਅੱਜ ਕੱਲ੍ਹ ਤੇ ਅਸੀਂ ਤੇ ਜਾਂਦੇ ਰਹਿੰਦੇ ਹਾਂ, ਇੱਕ ਗਿਆ ਬਾਅਦ ਵਿੱਚ ਦੂਜਾ ਆਇਆ। ਇਸ ਵਾਸਤੇ ਖੈਰ ਰਾਖੋ ਕੰਧ ਉਸਾਰੋ ਨੀਵਾਂ, ਸਾਢੇ ਤੀਨ ਹਾਥ ਤੇਰੀ ਸੀਵਾਂ, ਬੰਕੇ ਬਾਲ ਪਾਗ ਸਿਰ ਡੇਰੀ, ਇਹ ਤਨ ਹੋਏਗੋ ਭਸਮ ਕੀ ਢੇਰੀ। ਉੱਚੇ ਮੰਦਰ ਸੁੰਦਰ ਨਾਰੀ। ਠੀਕ ਹੈ, ਘਰ ਉੱਚਾ ਹੋਏ ਚੰਗੀ ਗੱਲ ਹੈ, ਬਾਣੀ ਕਹਿੰਦੀ ਜੀਵਨ ਵੀ ਉੱਚਾ ਚਾਹੀਦਾ। ਅਸੀਂ ਬਾਕੀ ਘਰ ਉੱਚਾ ਚਾਹੁੰਦੇ ਹਾਂ, ਗੱਡੀ ਉੱਚੀ ਚਾਹੁੰਦੇ ਹਾਂ, ਕੁੱਲ ਉੱਚੀ ਚਾਹੁੰਦੇ ਹਾਂ, ਕਾਰੋਬਾਰ ਉੱਚਾ ਚਾਹੁੰਦੇ, ਜੀਵਨ ਉੱਚਾ ਚਾਹੁੰਦੇ ਨਹੀਂ। ਮਾਫ ਕਰਨਾ, ਉਹੀ ਲੋਭ ਹੁੰਦਾ ਹੈ, ਉਹੀ ਹੰਕਾਰ ਹੁੰਦਾ ਹੈ, ਉਹੀ ਤ੍ਰਿਸ਼ਨਾ ਹੁੰਦੀ, ਉਹੀ ਮੈਂ ਮੇਰੀ ਹੁੰਦੀ। ਚਲੋ ਬਾਕੀ ਨੇ ਰੱਬ ਨੇ ਤੇ ਉੱਚਾ ਮੰਦਰ ਦੇ ਦਿੱਤਾ, ਪਰਿਵਾਰ ਸੋਹਣਾ ਦੇ ਦਿੱਤਾ, ਪਰ ਜੀਵਨ ਦੀ ਬਾਜੀ ਫੇਰ ਵੀ ਹਾਰ ਗਿਆ। ਚਾਹੀਦਾ ਸੀ ਤੈਨੂੰ ਜਿੱਤ ਜਾਣਾ। ਉੱਚੇ ਮੰਦਰ ਸੁੰਦਰ ਨਾਰੀ, RAM ਨਾਮ ਬਿਨ ਬਾਜੀ ਹਾਰੀ। ਤੋ ਭਗਤ ਜੀ ਕਹਿੰਦੇ ਨੇ ਵਾਹਿਗੁਰੂ ਅਰਦਾਸ ਹੈ ਤੇਰੇ ਚਰਨਾਂ 'ਚ, ਮੇਰੀ ਜਾਤ ਕਮੀਨੀ ਪਾਂਤ ਕਮੀਨੀ, ਓਛਾ ਜਨਮ ਹਮਾਰਾ। ਸਮਰਪਣ ਹੈ ਰੱਬ ਦੇ ਪਿਆਰਿਆਂ ਦੀ ਜ਼ਿੰਦਗੀ 'ਚ ਦਾਅਵਾ ਨਹੀਂ ਹੁੰਦਾ। ਠੀਕ ਹੈ, ਰੱਬ ਨੇ ਜੋ ਕੁਝ ਦਿੱਤਾ ਜਾਣਦਾ ਵਾਹਿਗੁਰੂ ਤੇਰਾ ਹੈ, ਮੇਰਾ ਨਹੀਂ। ਧਨ ਮਿਲਿਆ, ਵਿੱਦਿਆ ਮਿਲੀ, ਪਦਵੀ ਮਿਲੀ, ਸੁਹਾਪਣ ਮਿਲਿਆ, ਜੇ ਤੇਰੇ ਦੇ ਭਾਵ 'ਚ ਜੀਵਾਂਗੇ ਬੜਾ ਆਨੰਦ ਹੈ ਜ਼ਿੰਦਗੀ 'ਚ, ਬੜਾ ਰਸ ਹੈ, ਬੜੀ ਵੱਡੀ ਬਰਕਤ ਵਾਪਰਦੀ ਹੈ। ਪਰ ਜਦੋਂ ਮੈਂ ਮੇਰੀ 'ਚ ਜਿਉਂਦੇ ਹਾਂ ਫਿਰ ਵੱਡੀ ਕੋਠੀ ਵੀ ਛੋਟੀ ਲੱਗਦੀ ਹੈ, ਜਿਹੜੀ ਕਾਰ ਦੀ ਚਾਬੀ ਹੈ ਉਹ ਛੋਟੀ ਲੱਗਦੀ ਹੈ। ਕਾਰਨ ਕੀ ਹੈ? ਮੈਂ ਮੇਰੀ 'ਚ ਜਿਉ ਰਿਹਾ।
ਤੋ ਜਦੋਂ ਭਗਤ ਜੀ ਜੋ ਸਾਨੂੰ ਜੀਵਨ ਦੇ ਰਹੇ ਨੇ, ਮੇਰੀ ਜਾਤ ਕਮੀਨੀ ਪਾਂਤ ਕਮੀਨੀ ਓਛਾ ਜਨਮ ਹਮਾਰਾ, ਤੁਮ ਸ਼ਰਨਾਗਤ ਰਾਜਾ ਰਾਮਚੰਦ, ਅਕਾਲ ਪੁਰਖ ਰਾਜਾ ਜੋ ਰਜਿਆ ਹੋਇਆ ਹੈ, ਅਕਾਲ ਪੁਰਖ ਵਾਹਿਗੁਰੂ, ਕਹਿ ਰਵਿਦਾਸ ਚਮਾਰਾ। ਭਗਤ ਰਵਿਦਾਸ ਜੀ ਕਹਿ ਰਹੇ ਨੇ। ਸੋ ਸੇਵਕ ਪਰਿਵਾਰ ਨੇ ਸਤਿਗੁਰੂ ਦਾ ਸੰਗਤ ਦਾ ਓਟ ਆਸਰਾ ਲਿਆ, ਜੋ ਸਰਦਾਰ ਸਤਬੀਰ ਸਿੰਘ ਕੋਹਲੀ।